ਵਾਹਿਗੁਰੂ ਜੀ ਕੀ ਫਤਿਹ। ਆਪਸੀ ਵਿਚਾਰ ਹੋਈ ਸੀ ਸੇਠੀ ਸਾਹਿਬ ਉਹਨਾਂ ਨਾਲ ਕਿ ਕੋਈ ਲੜੀਵਾਰ ਵਿਚਾਰ ਗੁਰਬਾਣੀ ਦੀ, ਕਿਉਂਕਿ ਲੜੀਵਾਰ ਲੰਬੀਆਂ ਵੱਡੀਆਂ ਬਾਣੀਆਂ ਦੀਆਂ ਕਰੀਬਨ ਕਰੀਬਨ ਦਾਸ ਦੀਆਂ ਟੇਪਾਂ ਬਣੀਆਂ ਹੋਈਆਂ ਨੇ। ਗਾਥਾ ਹੈ, ਸੰਸਕ੍ਰਿਤੀ ਸ਼ਲੋਕ ਹੈ, ਫੁਨੇ ਛੰਦ ਨੇ, ਕਬੀਰ ਦੇ ਸ਼ਲੋਕ ਨੇ, ਫਰੀਦ ਦੇ ਸ਼ਲੋਕ ਨੇ, ਔਰ ਇਸ ਤੋਂ ਇਲਾਵਾ ਸੰਸਕ੍ਰਿਤੀ ਸ਼ਲੋਕ ਨੇ। ਤੋ ਇੱਕ ਦਿਮਾਗ ਮੇਰਾ ਬਣਿਆ ਵੀ ਮੂਲ ਮੰਤਰ ਔਰ ਫਿਰ ਸੰਜੋਗ ਬਣਿਆ ਤੇ ਜਪਜੀ ਸਾਹਿਬ। ਇੱਕ ਤੇ ਚੂੰਕਿ ਦਾਸ ਨੇ ਜਪਜੀ ਸਾਹਿਬ ਦੀ ਵਿਚਾਰ ਸਟੂਡੀਓ ਦੇ ਸਿਰਫ 28 ਮਿੰਟ ਦੀ ਬੰਦਿਸ਼ ਆਉਂਦੀ ਹੈ ਔਰ 28 ਮਿੰਟਾਂ 'ਚ ਇੱਕ ਪੌੜੀ ਪੂਰੀ ਕਰਨੀ ਹੁੰਦੀ ਹੈ। ਸੰਗਤ ਦੇ ਚੂੰਕਿ ਇਸ ਤਰ੍ਹਾਂ ਦੀ ਗੱਲ ਨਹੀਂ ਹੈ, ਇਸ ਵਾਸਤੇ ਖੁੱਲ੍ਹੇ ਰੂਪ ਵਿੱਚ ਕੁਛ ਗੱਲ ਕਹੀ ਜਾ ਸਕਦੀ ਹੈ, ਖੁੱਲ੍ਹੇ ਵਿਚਾਰ ਪੇਸ਼ ਕੀਤੇ ਜਾ ਸਕਦੇ ਨੇ। ਤੋ ਮੂਲ ਬੁਨਿਆਦ ਐਸੇ ਵੀ ਕੁਛ ਮਹਾਂਪੁਰਸ਼ਾਂ ਦੇ ਮੰਤਰ ਆਉਂਦੇ ਨੇ। ਮੰਤਰ ਕਹਿੰਦੇ ਨੇ ਬੋਲ ਨੂੰ, ਪੰਜਾਬੀ 'ਚ ਅਸੀਂ ਕਹਿੰਦੇ ਹਾਂ ਵਾਕ, ਬੋਲਣਾ। ਸੰਸਕ੍ਰਿਤ ਦੇ ਵਿੱਚ ਕਹਿੰਦੇ ਨੇ ਮੰਤਰ, ਫਲਾਣੇ ਦਾ ਮੰਤਰ ਹੈ। ਮੰਤਰ ਦੇ ਅੱਖਰੀ ਅਰਥ ਇਹ ਨੇ ਫਲਾਣੇ ਦਾ ਬੋਲ ਹੈ, ਹੋਰ ਮੰਤਰ ਦੇ ਅਰਥ ਨਹੀਂ ਨੇ ਕੁਛ। ਗੁਰੂ ਮੰਤਰ, ਗੁਰੂ ਦਾ ਬੋਲ, ਗੁਰੂ ਦਾ ਵਾਕ, ਗੁਰੂ ਦੀ ਆਵਾਜ਼, ਅਰਥ ਇਹੀ ਬਣਦੇ ਨੇ ਮੰਤਰ ਦੇ। ਚੂੰਕਿ ਭਾਰਤ ਦੀ ਪ੍ਰਾਚੀਨ ਭਾਸ਼ਾ ਤੇ ਪੁਰਾਣੇ ਸਾਰੇ ਧਰਮ ਗ੍ਰੰਥਾਂ ਦੀ ਭਾਸ਼ਾ ਸੰਸਕ੍ਰਿਤ ਰਹੀ ਹੈ, ਤੇ ਸੰਸਕ੍ਰਿਤ ਦੇ ਵਿੱਚ ਬੋਲ ਨੂੰ ਕਹਿੰਦੇ ਨੇ ਮੰਤਰ, ਫਲਾਣੇ ਦੇ ਮੰਤਰ ਨੇ, ਭਾਵ ਫਲਾਣੇ ਦੇ ਬੋਲ ਨੇ। ਮਨੁੱਖ ਕਰੀਬਨ ਕਰੀਬਨ 90% ਆਪਣੇ ਬੋਲਾਂ ਰਾਹੀਂ ਪ੍ਰਗਟ ਹੁੰਦਾ ਹੈ, 10% ਬਾਕੀ ਵਿਵਹਾਰ ਨਾਲ। ਤੁਸੀਂ ਕਿਸੇ ਦੀ ਅੱਖਾਂ ਵੇਖ ਕੇ, ਕੰਨ ਵੇਖ ਕੇ, ਨੱਕ ਵੇਖ ਕੇ, ਹੱਥ ਪੈਰ ਵੇਖ ਕੇ ਕੁਛ ਅੰਦਾਜ਼ਾ ਨਹੀਂ ਲਾ ਸਕਦੇ ਕਿ ਇਹ ਕੀ ਹੈ, ਇਹ ਮਨੁੱਖ ਕੀ ਹੈ, ਕਿਸ ਤਰ੍ਹਾਂ ਅੰਦਾਜ਼ਾ ਲਾਓਗੇ? ਮਨੁੱਖ ਨੂੰ ਨਾਪਣ ਤੇ ਤੋਲਣ ਦਾ ਢੰਗ ਹੈ ਉਸ ਦੀ ਗੁਫ਼ਤਗੂ, ਉਸ ਦੇ ਬੋਲ। ਕੁਛ ਧਾਰਮਿਕ ਵਿਦਵਾਨ ਤਾਂ ਐਸਾ ਕਹਿੰਦੇ 99% ਮਨੁੱਖ ਆਪਣੇ ਬੋਲਾਂ ਰਾਹੀਂ ਪ੍ਰਗਟ ਹੁੰਦਾ ਹੈ, ਲੇਕਿਨ ਬਹੁ ਗਿਣਤੀ ਦੇ ਵਿਚਾਰਕ ਕਹਿੰਦੇ 90% ਮਨੁੱਖ ਆਪਣੇ ਬੋਲਾਂ ਰਾਹੀਂ ਪ੍ਰਗਟ ਹੁੰਦਾ ਹੈ, ਬਾਕੀ 10% ਉਹਦੇ ਨੈਣ ਵੇਖ ਕੇ, ਉਹਦਾ ਮੱਥਾ ਵੇਖ ਕੇ, ਉਹਦਾ ਚਿਹਰਾ ਵੇਖ ਕੇ ਅੰਦਾਜ਼ੇ ਲੱਗਦੇ ਨੇ, ਉਹ ਹਰ ਮਨੁੱਖ ਲਾ ਨਹੀਂ ਸਕਦਾ ਅੰਦਾਜ਼ਾ। ਲੇਕਿਨ ਬੋਲ ਅਗਰ ਉਸੇ ਦੀ ਭਾਸ਼ਾ ਦੇ ਜੋ ਸਰੋਤਾ ਸਮਝਦਾ ਹੈ, ਜਾਣਦਾ ਹੈ, ਆਖਿਆ ਜਾਏ ਤਾਂ ਮਨੁੱਖ 90% ਆਪਣੇ ਬੋਲਾਂ ਰਾਹੀਂ ਪ੍ਰਗਟ ਹੁੰਦਾ ਹੈ, ਜਾਂ ਇੰਜ ਕਹਿ ਲਈਏ 99% ਪ੍ਰਗਟ ਹੁੰਦਾ ਹੈ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਤੇ ਕਥਨ ਅਨੁਸਾਰ ਪ੍ਰਮਾਤਮਾ 100% ਸ਼ਬਦ ਰਾਹੀਂ ਪ੍ਰਗਟ ਹੁੰਦਾ ਹੈ, ਬੋਲ ਰਾਹੀਂ ਪ੍ਰਗਟ ਹੁੰਦਾ ਹੈ, ਉਂਝ ਨਹੀਂ। ਕੁਛ ਨਹੀਂ ਪਤਾ ਚੱਲੇਗਾ ਉਹ ਕੀ ਹੈ, ਕੁਛ ਵੀ ਨਹੀਂ ਪਤਾ ਚੱਲੇਗਾ। ਈਸ਼ਵਰ ਵੇਖਣ ਦਾ ਵਿਸ਼ਾ ਨਹੀਂ, ਈਸ਼ਵਰ ਸੁੰਘਣ ਦਾ ਵਿਸ਼ਾ ਨਹੀਂ, ਔਰ ਈਸ਼ਵਰ ਸਪਰਸ਼ ਕਰਨ ਦਾ ਵਿਸ਼ਾ ਨਹੀਂ। ਇਸ ਨੂੰ ਗੁਰੂ ਨਾਨਕ ਦੇਵ ਜੀ ਕਹਿੰਦੇ ਨੇ ਸਿਰਫ ਸੁਣਨਾ, ਤੇ ਸੁਣ ਕੇ ਹੀ ਪਤਾ ਚੱਲੇਗਾ ਉਹ ਕੀ ਹੈ। ਤੋ ਕਿਸ ਤੋਂ ਸੁਣੀਏ ਤੇ ਕੀ ਸੁਣੀਏ? ਉਸੇ ਦੇ ਬੋਲ ਸੁਣੀਏ, ਪਰਮਾਤਮਾ ਦੇ ਬੋਲ ਸੁਣੀਏ। ਤੋ ਪਰਮਾਤਮਾ ਦੇ ਬੋਲ ਕੀ ਨੇ? ਅਸੀਂ ਅਵਤਾਰੀ ਪੁਰਸ਼, ਪੈਗੰਬਰੀ ਪੁਰਸ਼ ਉਹਨਾਂ ਨੂੰ ਆਖਿਆ ਜਿਨ੍ਹਾਂ ਨੇ ਐਲਾਨੀਆ ਕਿਹਾ ਕਿ ਅਸੀਂ ਜੋ ਕੁਝ ਕਹਿ ਰਹੇ ਹਾਂ ਇਹ ਬੋਲ ਸਾਡੇ ਨਹੀਂ ਨੇ, ਪ੍ਰਭੂ ਦੇ ਨੇ, ਪਰਮਾਤਮਾ ਦੇ ਨੇ। ਅਸੀਂ ਸੁਣੇ ਨੇ, ਸਾਨੂੰ ਪ੍ਰਭੂ ਨੇ ਸੁਣਾਏ ਨੇ, ਔਰ ਇਸ ਵਾਸਤੇ ਸੁਣਾਏ ਨੇ ਜਗਤ ਨੂੰ ਸੁਣਾਓ। ਜੈਸੇ ਕਲਗੀਧਰ ਪਿਤਾ ਕਹਿੰਦੇ ਨੇ, ਜੋ ਨਿਜ ਪ੍ਰਭ ਮੋ ਸੋ ਕਹਾ ਸੋ ਕਹਿਓ ਜਗ ਮਾਹਿ। ਜੋ ਕੁਛ ਮੈਨੂੰ ਪ੍ਰਭੂ ਨੇ ਕਿਹਾ ਜਗਤ ਨੂੰ ਕਹਿ ਰਹੇ ਹਾਂ, ਮੇਰੇ ਆਪਣੇ ਬੋਲ ਨਹੀਂ ਨੇ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਤੇ ਇੱਥੇ ਤੱਕ ਫਰਮਾਨ ਕਰਦੇ ਨੇ, ਹਉ ਆਪੋਂ ਬੋਲ ਨਾ ਜਾਣਦਾ, ਉਹ ਕਿਹਾ ਸਭ ਹੁਕਮਾਉ ਜੀਉ। ਮੈਨੂੰ ਤੇ ਬੋਲਣਾ ਆਉਂਦਾ ਹੀ ਨਹੀਂ, ਮੈਂ ਤੇ ਕਹਿ ਹੀ ਨਹੀਂ ਸਕਦਾ। ਭਾਵ ਸਤਿਗੁਰੂ ਇਹ ਕਹਿ ਰਹੇ ਨੇ, ਮੈਂ ਵੱਧ ਤੋਂ ਵੱਧ ਬੋਲਾਂਗਾ, ਆਪਣੇ ਆਪ ਨੂੰ ਪ੍ਰਗਟ ਕਰਾਂਗਾ, ਆਪਣੇ ਬੋਲਾਂ ਦੇ ਰਾਹੀਂ ਆਪਣੇ ਸੁਭਾਅ ਨੂੰ ਪ੍ਰਗਟ ਕਰਾਂਗਾ। ਪਰ ਸੁਭਾਅ ਪਰਮਾਤਮਾ ਕੀ ਹੈ? ਪਰਮਾਤਮਾ ਪ੍ਰਗਟ ਹੋ ਸਕਦਾ ਹੈ ਪਰਮਾਤਮਾ ਦੇ ਬੋਲਾਂ ਰਾਹੀਂ। ਈਸ਼ਵਰ ਪ੍ਰਗਟ ਹੋ ਸਕਦਾ ਹੈ ਆਪਣੇ ਬੋਲਾਂ ਰਾਹੀਂ। ਤੇ ਇਸ ਦਾ ਮਤਲਬ ਰੱਬ ਬੋਲਦਾ ਹੈ। ਪਾਤਸ਼ਾਹ ਦੀ ਬਾਣੀ ਕਹਿੰਦੀ ਹੈ, ਠਾਕੁਰ ਹਮਰਾ ਸਦ ਬੋਲੰਤਾ। ਸਦ ਤੋਂ ਮੁਰਾਦ ਹਰ ਵਕਤ ਬੋਲ ਰਿਹਾ ਹੈ।
ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਨੂੰ ਕਿਧਰੇ ਕਵੀ ਦੀ ਕਲਪਨਾ ਨਾ ਸਮਝ ਲੈਣਾ। ਬਸ ਇਤਨੀ ਗੱਲ ਹੈ, ਸਮਝਿਆ ਇਹ ਕਲਪਨਾ ਮਾਤਰ, ਕੁਛ ਨਹੀਂ ਪੱਲੇ ਪਏਗਾ, ਜ਼ਿੰਦਗੀ 'ਚ ਕੋਈ ਤਬਦੀਲੀ ਨਹੀਂ ਆਣੀ। ਇਸ ਵਾਸਤੇ ਕਹਿੰਦੇ ਨੇ ਜਦ ਪਰਮ ਪੁਰਖ ਦਾ ਕਲਾਮ ਸੁਣਨਾ ਹੈ ਤੇ ਅੰਦਰ ਭਾਵ ਇਤਨਾ ਹੋਵੇ, ਸਤ ਬਚਨ, ਭਾਵ ਇਹ ਬੋਲ ਸੱਚ ਹੈ ਤੇ ਸੱਚ ਮੰਨਣ ਲਈ ਹੈ, ਸੱਚ ਕਬੂਲ ਕਰਨ ਲਈ ਹੈ। ਮਹਾਰਾਜ ਕਹਿੰਦੇ ਨੇ ਮੈਨੂੰ ਬੋਲਣਾ ਹੀ ਨਹੀਂ ਆਉਂਦਾ, ਹਉ ਆਪੋ ਬੋਲ ਨਾ ਜਾਣਦਾ, ਪਰ ਤੁਸੀਂ ਇਤਨਾ ਬੋਲੇ, ਇਤਨਾ ਆਖਿਆ, ਇਹ ਕੀ ਹੈ? ਜਦ ਤੁਸੀਂ ਕਹਿੰਦੇ ਹੋ ਮੈਨੂੰ ਬੋਲਣਾ ਨਹੀਂ ਆਉਂਦਾ, ਹਉ ਆਪੋ ਬੋਲ ਨਾ ਜਾਣਦਾ, ਆਪਾ ਮੈਂ ਐਸੇ ਬੋਲ ਨਹੀਂ ਜਾਣਦਾ ਜਿਹਦੇ 'ਚ ਮੇਰਾ ਆਪਾ ਪ੍ਰਗਟ ਹੋਵੇ, ਮੇਰੇ ਕੋਲ ਐਸੇ ਬੋਲ ਨਹੀਂ ਨੇ। ਜੋ ਕੁਛ ਆਖਿਆ ਬੋਲ ਹੀ ਮੇਰੇ ਨਹੀਂ ਨੇ। ਉਹ ਕਿਹਾ ਸਭ ਹੁਕਮ ਆਓ ਜੀਓ, ਜੈਸੇ ਮੈਂ ਆਵੇ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ। ਜੈਸੇ ਮਨੁੱਖ ਪ੍ਰਗਟ ਹੈ ਆਪਣੇ ਬੋਲ ਰਾਹੀਂ, ਬੋਲਤ ਹੀ ਪਹਿਚਾਨੀਐ ਸਾਧ ਅਸਾਧ ਕੋ ਥਾਟ, ਅੰਤਰ ਕੀ ਕਰਨੀ ਸਭੇ ਨਿਕਸੇ ਮੁਖ ਕੀ ਬਾਟ। 10-20 ਦਿਨ ਕਿਸੇ ਦੀ ਸੰਗਤ ਕਰੋ, ਉਹਦੀ ਗੁਫ਼ਤਗੂ, ਉਹਦੇ ਬੋਲ ਚਾਲ ਦੇ ਚ ਉਹ ਸਾਰੇ ਦਾ ਸਾਰਾ ਪ੍ਰਗਟ ਹੋ ਜਾਏਗਾ, ਨਹੀਂ ਛੁਪ ਕੇ ਰਹਿ ਸਕਦਾ। ਪੱਕੀ ਗੱਲ ਦੱਸਾਂ, ਉਹਦੀ ਅੱਖਾਂ ਨੂੰ ਵੇਖ ਕੇ ਕੁਛ ਨਹੀਂ ਪਤਾ ਚੱਲੇਗਾ ਕੀ ਹੈ, ਉਹਦਾ ਨੱਕ ਵੇਖ ਕੇ ਕੁਛ ਨਹੀਂ ਪਤਾ ਚੱਲੇਗਾ ਕੀ ਹੈ, ਉਹਦਾ ਮੂੰਹ ਮੱਥਾ ਵੇਖ ਕੇ ਕੁਛ ਨਹੀਂ ਪਤਾ ਚੱਲੇਗਾ ਕੀ ਹੈ। ਵੱਧ ਤੋਂ ਵੱਧ ਇਤਨੇ ਅੰਦਾਜ਼ੇ ਲੱਗ ਸਕਦੇ ਨੇ ਇਹ ਚਿਹਰਾ ਖੂਬਸੂਰਤ ਹੈ, ਬਦਸੂਰਤ ਹੈ, ਦਰਮਿਆਨ ਹੈ, ਬਸ ਇੰਨਾ ਕਹਿ ਦਿਆਂਗੇ, ਔਰ ਕੀ ਹੈ। ਚਿਹਰਾ ਪ੍ਰਭਾਵਸ਼ਾਲੀ ਹੈ, ਆਕਰਸ਼ਣ ਰੱਖਦਾ ਹੈ, ਇਸ ਤਰ੍ਹਾਂ ਦੀਆਂ ਕੁਝ ਗੱਲਾਂ ਕਰ ਰਹੇ ਹਾਂਗੇ। ਅਗਰ ਇਸ ਹਿਸਾਬ ਨਾਲ ਵੀ ਚਿਹਰਾ ਕਰੂਪ ਹੈ ਤਾਂ ਵਾਕਈ ਇਹ ਮਨੁੱਖ ਠੀਕ ਨਹੀਂ ਹੋਵੇਗਾ। ਤਾਂ ਦੁਨੀਆ ਦੇ ਬੇਸ਼ਤਰ ਸੰਤ ਮਹਾਂਪੁਰਸ਼, ਉਹਨਾਂ ਨੂੰ ਧਾਰਮਿਕ ਦੁਨੀਆ ਚੋਂ ਇੱਕ ਪਾਸੇ ਕਰਨਾ ਪਏਗਾ। ਭਾਰਤ ਦਾ ਪ੍ਰਾਚੀਨ ਸੰਤ ਰਿਸ਼ੀ ਵੇਦ ਵਿਆਸ, ਜਿਹਨੇ 4 ਵੇਦ ਲਿਖੇ, 6 ਸ਼ਾਸਤਰਾਂ ਦੇ ਚੋਂ ਵੇਦਾਂਤ ਸ਼ਾਸਤਰ ਦਾ ਰਚੇਤਾ ਵਿਆਸ ਹੈ। ਭਵਿਸ਼ ਪੁਰਾਣ ਲਿਖਿਆ, ਗੀਤਾ ਲਿਖੀ, ਮਹਾਭਾਰਤ ਲਿਖਿਆ, ਔਰ ਪੰਜਾਬ ਦਾ ਵਗਦਾ ਹੋਇਆ ਦਰਿਆ ਇੱਕ ਇਸੇ ਰਿਸ਼ੀ ਦੇ ਨਾਂ ਤੇ ਹੈ, ਬਿਆਸ। ਇਸੇ ਦੇ ਕੰਢੇ ਬੈਠ ਕੇ ਇਸਨੇ ਲਿਖੇ। ਉਸ ਜ਼ਮਾਨੇ ਦਾ ਸਭ ਤੋਂ ਕਰੂਪ ਬੰਦਾ, ਉਸ ਜ਼ਮਾਨੇ ਦਾ।
ਅਗਰ ਇਸ ਦੇ ਚਿਹਰੇ ਤੋਂ ਅੰਦਾਜ਼ਾ ਲਗਾਈਏ ਤੇ ਕੁਝ ਵੀ ਨਹੀਂ, ਪਰ ਇਹਦੇ ਬੋਲਾਂ ਨੂੰ ਸੁਣੀਏ ਤੇ ਬੜੀ ਗੱਲ, ਬੜੀ ਗੱਲ, ਹੈਰਾਨਗੀ ਹੁੰਦੀ ਹੈ। ਇਸ ਕਰੂਪ ਤਨ ਦੇ ਚੋਂ, ਇਸ ਕਰੂਪ ਮੂੰਹ ਮੱਥੇ ਦੇ ਚੋਂ ਇਤਨਾ ਸੁਹੱਪਣ ਨਿਕਲਿਆ, ਇਤਨੀ ਸੁੰਦਰਤਾ ਨਿਕਲੀ ਹੈ, ਇਤਨਾ ਜਮਾਲ ਨਿਕਲਿਆ, ਇਤਨਾ ਕਮਾਲ ਨਿਕਲਿਆ। ਕਹਿੰਦੇ ਨੇ ਜਨਕ ਦਾ ਗੁਰੂ ਅਸ਼ਟਾਵਕਰ ਆਪਣੇ ਜ਼ਮਾਨੇ ਦਾ ਸਭ ਤੋਂ ਕਰੂਪ ਬੰਦਾ। ਅਗਰ ਬਾਹਰੋਂ ਹੀ ਅੰਦਾਜ਼ਾ ਲਾਣਾ ਹੈ ਤਾਂ ਕਹਿ ਸਕਦੇ ਹਾਂ ਤੇ ਕੁਝ ਵੀ ਨਹੀਂ। ਹਾਂ, ਬੱਚੇ ਅੰਦਾਜ਼ਾ ਲਾ ਸਕਦੇ ਨੇ। ਕਹਿੰਦੇ ਨੇ ਅਸ਼ਟਾਵਕਰ ਬਾਹਰ ਨਿਕਲਦਾ ਸੀ, ਬੱਚੇ ਪੱਥਰ ਮਾਰਦੇ ਸਨ ਉਸ ਨੂੰ, ਬੱਚੇ ਪਾਗਲ ਪਾਗਲ ਕਰਕੇ ਕਹਿੰਦੇ ਸਨ। ਲੱਤਾਂ ਟੇੜੀਆਂ, ਬਾਹਾਂ ਟੇੜੀਆਂ, ਗਰਦਨ ਟੇੜੀ, ਕਮਰ ਟੇੜੀ, ਹਰ ਅੰਗ ਟੇੜਾ, ਅਸ਼ਟਵਕਰ ਅੱਠਾਂ ਥਾਵਾਂ ਤੋਂ ਟੇੜਾ ਸੀ। ਯਕੀਨ ਜਾਣੋ, ਮਨੁੱਖ ਨਾ ਆਪਣੀ ਨੱਕ ਰਾਹੀਂ ਪ੍ਰਗਟ ਆਉਂਦਾ ਹੈ, ਨਾ ਆਪਣੇ ਅੱਖਾਂ ਰਾਹੀਂ ਪ੍ਰਗਟ ਆਉਂਦਾ ਹੈ, ਨਾ ਆਪਣੀ ਨੇਤਰਾਂ ਰਾਹੀਂ ਪ੍ਰਗਟ ਆਉਂਦਾ ਹੈ, ਨਾ ਹੱਥ ਪੈਰਾਂ ਰਾਹੀਂ। ਮਨੁੱਖ ਦਾ ਅੰਤਿਸ਼ਕਰਨ ਪ੍ਰਗਟ ਹੁੰਦਾ ਉਸ ਦੇ ਬੋਲਾਂ ਤੋਂ। ਬੋਲਤ ਹੀ ਪਹਿਚਾਨੀਐ ਸਾਧ ਅਸਾਧ ਕੋ ਥਾਤ। ਇਹਨਾਂ ਬੋਲਾਂ ਦੇ ਵਿੱਚ ਦੁੱਖ ਹੈ, ਇਹਨਾਂ ਬੋਲਾਂ ਦੇ ਵਿੱਚ ਪ੍ਰਸੰਨਤਾ ਹੈ, ਇਹਨਾਂ ਬੋਲਾਂ ਦੇ ਵਿੱਚ ਮੂਰਖਤਾ ਹੈ, ਇਹਨਾਂ ਬੋਲਾਂ ਦੇ ਵਿੱਚ ਗਿਆਨ ਹੈ, ਇਹਨਾਂ ਬੋਲਾਂ ਦੇ ਵਿੱਚ ਨਫ਼ਰਤ ਹੈ, ਇਹਨਾਂ ਬੋਲਾਂ ਦੇ ਵਿੱਚ ਪ੍ਰੇਮ ਹੈ, ਇਸ ਬੋਲ ਦੇ ਵਿੱਚ ਵਿਤਕਰਾ ਹੈ, ਇਸ ਬੋਲ ਦੇ ਵਿੱਚ ਸਮਦ੍ਰਿਸ਼ਟੀ ਹੈ। ਬੋਲ ਬਹੁਤ ਕੁਝ ਦੱਸਦੇ ਨੇ, ਬੋਲਾਂ ਤੋਂ ਬਹੁਤ ਕੁਝ ਪਤਾ ਚੱਲਦਾ ਹੈ। ਮਨੁੱਖ 99% ਸਹਿਮਤ ਹਾਂ ਮੈਂ ਪ੍ਰਾਚੀਨ ਸਨਾਤਨੀ ਰਿਸ਼ੀਆਂ ਨਾਲ ਕਿ 99% ਮਨੁੱਖ ਆਪਣੇ ਬੋਲਾਂ ਰਾਹੀਂ ਪ੍ਰਗਟ ਹੈ। ਅੱਜ ਦੇ ਆਚਾਰੀਆ ਕਹਿੰਦੇ ਨੇ ਘੱਟ ਤੋਂ ਘੱਟ 90% ਮਨੁੱਖ ਆਪਣੇ ਬੋਲਾਂ ਰਾਹੀਂ ਪ੍ਰਗਟ ਆਉਂਦਾ ਹੈ। 10% ਬਾਕੀ ਅੰਦਾਜ਼ਾ ਕੋਈ ਸਿਆਣੇ ਲਾ ਸਕਦੇ ਨੇ, ਕੋਈ ਵਿਰਲੇ। ਨੇਤਰ ਵੇਖ ਕੇ, ਇਸ ਦੇ ਮਸਤਕ ਦੇ ਹਾਵ ਭਾਵ ਵੇਖ ਕੇ। ਪਰ ਇਹ ਹਰ ਬੰਦੇ ਦੀ ਖੇਡ ਨਹੀਂ ਆਉਂਦੀ। ਜੈਸੇ ਹਰ ਮਨੁੱਖ ਸਾਇੰਟਿਸਟ ਨਹੀਂ ਆਉਂਦਾ ਤੇ ਪਦਾਰਥ ਦੇ ਗਹਿਰੇ ਤਲ ਦੇ ਚ ਨਹੀਂ ਜਾਂਦਾ, ਹਰ ਮਨੁੱਖ ਕੋਈ ਸੰਗੀਤਕਾਰ ਵੀ ਨਹੀਂ ਹੈ ਕਿ ਸੁਰਾਂ ਦੀ ਗਹਿਰਾਈ ਚਲਾ ਜਾਏ। ਹਰ ਮਨੁੱਖ ਚਿੱਤਰਕਾਰ ਵੀ ਨਹੀਂ ਆਉਂਦਾ ਕਿ ਰੰਗਾਂ ਦੀ ਬਰੀਕੀ ਨੂੰ ਸਮਝ ਜਾਏ। ਯਕੀਨ ਜਾਣੋ, ਇੱਕ ਦਰਖਤ ਸਾਨੂੰ ਹਰਾ ਦਿਖਾਈ ਦਿੰਦਾ ਹੈ, ਪਰ ਇੱਕ ਚਿੱਤਰਕਾਰ ਨੂੰ ਉਸੇ ਇੱਕ ਦਰਖਤ ਦੇ ਵਿੱਚ ਪਤਾ ਨਹੀਂ ਕਿਤਨੇ ਰੰਗ ਦਿਖਾਈ ਦੇ ਰਹੇ ਨੇ।
ਉਂਝ ਮੈਨੂੰ ਨਹੀਂ ਪਤਾ ਚੱਲਣਾ ਸੀ। ਇੱਕ ਕਵੀ ਹੈ, ਅਕਸਰ ਦਾਸ ਦੇ ਨਾਲ ਇੰਡੀਆ ਦੇ ਵਿੱਚ ਭਰਮਣ ਕਰਦਾ ਹੈ, ਕਵੀ ਰੋਸ਼ਨ ਕਰਕੇ, ਪਿਆਰਾ ਸਿੰਘ ਰੋਸ਼ਨ, ਔਰ ਚਿੱਤਰਕਾਰ ਵੀ ਬੜਾ ਗਜ਼ਬ ਦਾ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ, ਗੁਰੂ ਗੋਬਿੰਦ ਸਿੰਘ ਜੀ ਦੀਆਂ ਹੋਰ ਧਾਰਮਿਕ ਸਥਾਨਾਂ ਦੀਆਂ ਬੜੀਆਂ ਸੋਹਣੀਆਂ ਸੋਹਣੀਆਂ ਤਸਵੀਰਾਂ ਬਣਾਈਆਂ ਨੇ। ਇੱਕ ਦਿਨ ਸ਼ੌਕੀਆ ਤੌਰ ਤੇ ਕਿਧਰੇ ਮੇਰੀ ਤਸਵੀਰ ਬਣਾ ਕੇ ਲਿਆ। ਮੈਂ ਕਿਹਾ ਤੂੰ ਤੇ ਬੜਾ ਬਾਕਮਾਲ ਆਰਟਿਸਟ ਹੈ। ਅਲਵਰ ਦੇ ਪਹਾੜ ਦੇ ਕੋਲ ਇੱਕ ਦਰਖਤ ਉਸ ਨੂੰ ਪਸੰਦ ਆ ਗਿਆ। ਕਹਿੰਦਾ ਮੈਂ ਇਹਦੀ ਤਸਵੀਰ ਬਣਾਉਣੀ ਹੈ। ਤੇ ਮੈਂ ਕਿਹਾ ਠੀਕ ਹੈ, ਬਣਾ। ਕਹਿੰਦਾ ਇੱਥੋਂ ਰੰਗ ਮਿਲ ਜਾਣਗੇ, ਮੈਂ ਰੰਗ ਨਹੀਂ ਲਿਆਇਆ ਅੰਮ੍ਰਿਤਸਰ ਤੋਂ। ਮੈਂ ਕਿਹਾ ਰੰਗ ਤੈਨੂੰ ਲੈ ਦੇਣੇ ਆ, ਹਰਾ ਰੰਗ ਤੈਨੂੰ ਚਾਹੀਦਾ ਹੋਣਾ। ਕਹਿੰਦਾ ਨਹੀਂ ਗਿਆਨੀ ਜੀ, 10-15 ਰੰਗ ਚਾਹੀਦੇ ਨੇ। ਮੈਂ ਕਿਹਾ ਦਰਖਤ ਹਰਾ ਹੈ ਤੇ ਦਰਖਤ ਦੀ ਤਸਵੀਰ ਬਣਾਉਣੀ ਹੈ ਨਾ ਤੂੰ, ਦਰਖਤ ਦਾ ਚਿੱਤਰ ਬਣਾਉਣਾ ਹੈ। ਕਹਿੰਦਾ ਨਹੀਂ, ਦਰਖਤ ਦੇ ਸੈਂਕੜੇ ਰੰਗ ਨੇ, ਸੈਂਕੜੇ ਰੰਗ ਨੇ। ਮੈਂ ਹੈਰਾਨ ਹੋਇਆ, ਦਰਖਤ ਦੇ ਸੈਂਕੜੇ ਰੰਗ ਨੇ, ਸਾਰੇ ਪੱਤੇ ਹਰੇ ਨੇ, ਸਾਰੇ ਤਾਂ ਹਰਾ ਹੀ ਹੈ। ਕਹਿੰਦਾ ਨਹੀਂ, ਇਹਨਾਂ ਹਰੇ ਪੱਤਿਆਂ ਦੇ ਵਿੱਚ ਵੀ ਸੈਂਕੜੇ ਤਰ੍ਹਾਂ ਦਾ ਹਰਾ ਰੰਗ ਹੈ, ਮੈਨੂੰ ਦੇਣੇ ਪੈਣਗੇ, ਇੱਕ ਰੰਗ ਨਾਲ ਗੱਲ ਨਹੀਂ ਬਣੇਗੀ। ਤੋ ਇੱਕ ਚਿੱਤਰਕਾਰ ਜਿਤਨਾ ਰੰਗਾਂ ਦੀ ਗਹਿਰਾਈ 'ਚ ਜਾਂਦਾ ਹੈ, ਆਮ ਮਨੁੱਖ ਨਹੀਂ ਜਾ ਸਕਦਾ। ਆਮ ਮਨੁੱਖ ਨੂੰ ਤੇ ਦਿਸੇਗਾ ਦਰਖਤ ਹਰਾ ਹੈ, ਪਰ ਯਕੀਨ ਜਾਣੋ ਕਿਤੇ ਗਹਿਰਾ ਹਰਾ ਹੈ, ਕਿਧਰੇ ਫਿੱਕਾ ਹਰਾ ਹੈ, ਕਿਧਰੇ ਕੁਝ ਥੋੜਾ ਜਿਹਾ ਜ਼ਰਦੀ ਮਾਇਲ ਹੈ। ਇਹ ਬਹੁਤ ਸਾਰੇ ਰੰਗ ਇੱਕੋ ਹੀ ਦਰਖਤ ਦੇ ਵਿੱਚ ਇੱਕ ਚਿੱਤਰਕਾਰ ਨੂੰ ਦਿਖਾਈ ਦੇ ਸਕਦੇ ਨੇ, ਦੂਸਰੇ ਨੂੰ ਨਹੀਂ। ਤੋ ਜੈਸੇ ਹਰ ਮਨੁੱਖ ਕੋਈ ਚਿੱਤਰਕਾਰ ਨਹੀਂ ਆਉਂਦਾ, ਹਰ ਮਨੁੱਖ ਸੰਗਤਰਾਸ਼ ਨਹੀਂ ਆਉਂਦਾ, ਹਰ ਮਨੁੱਖ ਸੰਗੀਤਕਾਰ ਨਹੀਂ ਆਉਂਦਾ, ਹਰ ਮਨੁੱਖ ਦਾਰਸ਼ਨਿਕ ਨਹੀਂ ਆਉਂਦਾ, ਹਰ ਮਨੁੱਖ ਸਾਇੰਟਿਸਟ ਨਹੀਂ ਆਉਂਦਾ। ਹਰ ਮਨੁੱਖ ਮਨੁੱਖ ਦਾ ਸਿਰਫ ਮੂੰਹ ਮੱਥਾ ਵੇਖ ਕੇ ਕੁਝ ਨਹੀਂ ਅੰਦਾਜ਼ਾ ਲਾ ਸਕਦਾ। ਅਗਰ ਅੰਦਾਜ਼ਾ ਲਾਂਦਾ ਹੈ ਤਾਂ ਕਰੀਬਨ ਕਰੀਬਨ ਗਲਤ ਹੁੰਦੇ ਨੇ ਅਕਸਰ ਲੋਕਾਂ ਦੇ, ਕਿਉਂਕਿ ਮਨੁੱਖ ਪ੍ਰਗਟ ਹੁੰਦਾ ਹੈ ਆਪਣੇ ਬੋਲਾਂ ਰਾਹੀਂ। ਪ੍ਰਾਚੀਨ ਰਿਸ਼ੀ ਮੁਨੀਆਂ ਦੇ ਕਥਨ ਅਨੁਸਾਰ 99%, ਅੱਜ ਦੇ ਧਾਰਮਿਕ ਆਚਾਰੀਆ ਕਹਿੰਦੇ ਨੇ 90% ਮਨੁੱਖ ਆਪਣੇ ਬੋਲਾਂ ਰਾਹੀਂ ਪ੍ਰਗਟ ਹੁੰਦਾ ਹੈ। ਤੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਪਰਮਾਤਮਾ ਤੇ ਸ਼ਬਦ ਰਾਹੀਂ ਪ੍ਰਗਟ ਹੁੰਦਾ ਹੈ, ਪੂਰੇ ਦਾ ਪੂਰਾ ਬੋਲਾਂ ਰਾਹੀਂ ਪ੍ਰਗਟ ਹੁੰਦਾ ਹੈ। ਤੇ ਜੇ ਬੋਲਾਂ ਰਾਹੀਂ ਪ੍ਰਗਟ ਹੁੰਦਾ ਹੈ ਤਾਂ ਬੋਲ ਕਿਹੜੇ ਨੇ? ਠਾਕੁਰ ਹਮਰਾ ਸਦ ਬੋਲੰਤਾ, ਕਦੀ ਚੁੱਪ ਨਹੀਂ ਕਰਦਾ।
ਥੋੜਾ ਜਿਹਾ ਮੈਂ ਅਰਜ਼ ਕਰਦੇ ਹਾਂ, ਈਸ਼ਵਰ ਇੱਕ ਵਿਆਪਕ ਸ਼ਕਤੀ ਹੈ, ਸਤਾ ਹੈ। ਅਗਰ ਉਹ ਵਿਆਪਕ ਹੈ ਤਾਂ ਫਿਰ ਉਸ ਦਾ ਵੇਖਣਾ ਵਿਆਪਕ ਹੈ। ਇਹ ਨਹੀਂ ਕਿ ਗੁਰਦੁਆਰੇ 'ਚ ਵੇਖਦਾ ਤੇ ਮਸਜਿਦ 'ਚ ਨਹੀਂ ਦੇਖਦਾ, ਮਸਜਿਦ 'ਚ ਦੇਖਦਾ ਤੇ ਮੰਦਰ 'ਚ ਨਹੀਂ ਦੇਖਦਾ, ਮੰਦਰ 'ਚ ਦੇਖਦਾ ਤੇ ਬਾਜ਼ਾਰ ਦੇ 'ਚ ਨਹੀਂ ਦੇਖਦਾ, ਜਾਂ ਬਾਜ਼ਾਰ ਦੇ 'ਚ ਦੇਖਦਾ ਤੇ ਘਰ ਬਾਹਰ ਦੇ 'ਚ ਨਹੀਂ ਦੇਖਦਾ। ਵਿਆਪਕ ਹੈ, ਉਸ ਦਾ ਵੇਖਣਾ ਵਿਆਪਕ ਹੈ। ਉਹਦੀ ਨਜ਼ਰਾਂ ਦੇ ਥੱਲੇ ਸਭ ਕੁਝ ਹੈ। ਪੇਖਤ ਸੁਨਤ ਸਦਾ ਹੈ ਸੰਗੇ। ਸਰੀਰ ਮੇਰਾ ਸੀਮਤ ਹੈ, ਤੁਹਾਡਾ ਸੀਮਤ ਹੈ। ਤੁਸੀਂ ਆਪਣੇ ਘਰ ਤੋਂ ਇੱਥੇ ਆਏ ਹੋ, ਤਾਂ ਹੁਣ ਮੈਂ ਅਰਜ਼ ਕਰਾਂ, ਅੱਖਾਂ ਇੱਥੇ ਕੰਮ ਕਰ ਰਹੀਆਂ ਨੇ, ਜਾਂ ਕੋਈ ਮਨੁੱਖ ਇਹ ਤੇ ਨਹੀਂ ਆਖ ਸਕਦਾ ਮੈਂ ਇੱਥੇ ਆ ਗਿਆ, ਮੈਂ ਆਪਣੀ ਅੱਖਾਂ ਘਰ ਛੋੜ ਕੇ ਆ ਗਿਆ, ਆਪਣੇ ਕਮਰੇ ਦੇ ਵਿੱਚ ਰੱਖ ਕੇ ਆ ਗਿਆ। ਮਨੁੱਖ ਜਿੱਥੇ ਹੈ ਉਹਦੀਆਂ ਅੱਖਾਂ ਉੱਥੇ ਨੇ। ਅਗਰ ਈਸ਼ਵਰ ਵਿਆਪਕ ਹੈ ਤਾਂ ਫਿਰ ਉਸ ਦੀਆਂ ਅੱਖਾਂ ਵਿਆਪਕ ਨੇ। ਅਗਰ ਈਸ਼ਵਰ ਵਿਆਪਕ ਹੈ ਤਾਂ ਫਿਰ ਉਸ ਦਾ ਬੋਲ ਵਿਆਪਕ ਹੈ। ਅਗਰ ਈਸ਼ਵਰ ਵਿਆਪਕ ਹੈ ਤਾਂ ਉਸ ਦੀ ਸਰੋਤ ਵਿਆਪਕ ਹੈ, ਉਹਦਾ ਸੁਣਨਾ ਵੀ ਵਿਆਪਕ ਹੈ। ਇਹ ਨਹੀਂ ਕਿ ਇੱਕ ਥਾਂ ਤੇ ਸੁਣਦਾ ਪਿਆ, ਤਾਂ ਫਿਰ ਜਿਸ ਥਾਂ ਤੇ ਸੁਣਦਾ ਪਿਆ ਉੱਥੇ ਹੀ ਹੈ ਰੱਬ, ਬਾਕੀ ਥਾਵਾਂ ਤੇ ਨਹੀਂ ਹੈ। ਫਿਰ ਜਿੱਥੇ ਉਹ ਵੇਖਦਾ ਪਿਆ ਉੱਥੇ ਹੀ ਹੈ, ਬਾਕੀ ਥਾਵਾਂ ਤੇ ਨਹੀਂ ਹੈ। ਜੈਸੇ ਮਨੁੱਖ ਬਾਰੇ ਕਹਿ ਸਕਦੇ ਹਾਂ, ਜਿੱਥੇ ਇਸ ਨੂੰ ਸੁਣਾਈ ਦੇ ਰਿਹਾ ਹੈ ਬਸ ਇਹ ਮਨੁੱਖ ਉੱਥੇ ਹੀ ਹੈ, ਇਸ ਤੋਂ ਇਲਾਵਾ ਹੋਰ ਕਿਧਰੇ ਵੀ ਨਹੀਂ ਹੈ। ਜਿੱਥੇ ਵੇਖਦਾ ਪਿਆ ਬਸ ਉੱਥੇ ਹੀ ਹੈ, ਇਸ ਤੋਂ ਇਲਾਵਾ ਹੋਰ ਕਿਧਰੇ ਵੀ ਨਹੀਂ ਹੈ। ਗਿਆਨ ਇੰਦਰੇ ਮਨੁੱਖ ਦੇ ਕੋਲ ਬੜੇ ਸੀਮਤ ਨੇ, ਕਿਉਂਕਿ ਮਨੁੱਖ ਆਪ ਸੀਮਤ ਹੈ। ਇਹਦਾ ਕੱਦ ਬੁੱਤ ਨਾਪਿਆ ਜਾ ਸਕਦਾ, ਇਸ ਦੀ ਸਾਰੀ ਸ਼ਕਤੀ ਨਾਪੀ ਜਾ ਸਕਦੀ ਹੈ। ਵਿਚਾਰਕ ਤੇ ਐਸਾ ਕਹਿੰਦੇ ਨੇ ਮਨੁੱਖ ਦੀ ਵਿਚਾਰ ਸ਼ਕਤੀ ਨੂੰ ਵੀ ਨਾਪਿਆ ਜਾ ਸਕਦਾ ਹੈ, ਸੋਚ ਸ਼ਕਤੀ ਨੂੰ ਵੀ ਨਾਪਿਆ ਜਾ ਸਕਦਾ ਹੈ, ਕਿਤਨਾ ਕੁ ਸੋਚ ਸਕਦਾ ਹੈ, ਕਿਤਨਾ ਕੁ ਵਿਚਾਰ ਸਕਦਾ ਹੈ, ਇਹਦੇ ਵਿਚਾਰ ਕਿੱਥੇ ਤੱਕ ਜਾ ਸਕਦੇ ਨੇ। ਆਖਿਰ ਮਨੁੱਖ ਥੱਕਦਾ ਹੈ, ਟੁੱਟਦਾ ਹੈ। ਇੱਕ ਸਾਇੰਟਿਸਟ ਵੀ ਖੋਜ ਕਰ ਕਰਕੇ ਥੱਕਦਾ ਹੈ, ਤੇ ਥਕਾਵਟ ਇਸ ਗੱਲ ਦਾ ਸਬੂਤ ਹੈ ਹੁਣ ਮੈਂ ਅੱਗੇ ਕੰਮ ਨਹੀਂ ਕਰ ਸਕਦਾ, ਨਹੀਂ ਸੋਚ ਸਕਦਾ, ਇਸ ਤੋਂ ਅੱਗੇ ਮੇਰੀ ਸੋਚਣੀ ਨਹੀਂ ਜਾਂਦੀ। ਬ੍ਰਹਮੇ ਨੇ ਹੱਠ ਕੀਤਾ ਕਿ ਜੋ ਕੁਝ ਵੀ ਜਗਤ ਦੇ ਚ ਹੈ, ਈਸ਼ਵਰ ਤੋਂ ਪ੍ਰਗਟ ਹੋਇਆ ਹੈ, ਮੈਂ ਸਭ ਕੁਝ ਲਿਖਤ ਦੇ ਚ ਲਿਆਣਾ ਹੈ। ਔਰ ਸਭ ਕੁਝ ਜਗਤ ਦਾ ਹੀ ਰੂਪ ਨਹੀਂ ਬਿਆਨ ਮੈਂ ਕਰਨਾ, ਜਿੱਥੋਂ ਜਗਤ ਆਇਆ ਹੈ ਉਹ ਵੀ ਸਾਰੇ ਦਾ ਸਾਰਾ ਮੈਂ ਲਿਖਣਾ ਹੈ, ਆਪਣੀ ਲੇਖਣੀ ਚ ਲੈਣਾ ਹੈ, ਆਪਣੇ ਬੋਲਾਂ ਚ ਲੈਣਾ ਹੈ, ਆਪਣੀ ਲਿਖਤ ਦੇ ਚ ਲੈਣਾ ਹੈ।
ਕਹਿੰਦੇ ਨੇ ਸਰੋਤਿਆਂ ਦੀ ਮਹਿਫਿਲ ਦੇ ਤੇ ਸਰੋਤੇ ਸਨ ਦੇਵਤੇ, ਦੇਵਤੇ ਤੋਂ ਮੁਰਾਦ ਗਿਆਨੀਆਂ ਦੀ ਮਹਿਫਿਲ ਸੀ। ਦੇਵਤਾ ਕਹਿੰਦੇ ਨੇ ਜਿੱਥੇ ਗਿਆਨ ਦਾ ਦੀਵਾ ਜਲ ਗਿਆ। ਤੇ ਇਹ ਗਿਆਨੀਆਂ 'ਚ ਕਥਾ ਕਰਦਾ ਸੀ, ਦੇਵਤਿਆਂ 'ਚ ਕਥਾ ਕਰਦਾ ਸੀ। ਔਰ ਇਸ ਦੀ ਇੱਕ ਹੱਟ ਸੀ, ਇਹਦੀ ਇੱਕ ਜ਼ਿੱਦ ਸੀ, ਜਿੱਥੇ ਕੋਈ ਸਰੋਤਾ ਨਹੀਂ ਮੈਂ ਉੱਥੇ ਨਹੀਂ ਬੋਲਣਾ। ਇੱਕ ਦਿਨ ਸ਼ਿਵ ਜੀ ਨੇ ਸਾਫ਼ ਕਹਿ ਦਿੱਤਾ ਸੀ, ਇਹ ਸਾਰੇ ਸਰੋਤੇ ਹੀ ਤੇ ਨੇ ਆਏ ਨੇ ਤੁਹਾਨੂੰ ਸੁਣਨ ਲਈ। ਕਹਿਣ ਨਹੀਂ, ਕੋਈ ਵੀ ਸਰੋਤਾ ਨਹੀਂ ਹੈ, ਸਭ ਦੀ ਆਪਣੀ ਆਪਣੀ ਕਾਮਨਾ ਹੈ, ਸਭ ਦੀ ਆਪਣੀ ਆਪਣੀ ਵਾਸਨਾ ਹੈ। ਹਰ ਮਨੁੱਖ ਆਪਣੀ ਕਾਮਨਾ ਨੂੰ ਸੁਣ ਰਿਹਾ ਹੈ, ਹਰ ਮਨੁੱਖ ਆਪਣੀ ਵਾਸਨਾ ਨੂੰ ਸੁਣ ਰਿਹਾ ਹੈ, ਹਰ ਮਨੁੱਖ ਆਪਣੀ ਸਮੱਸਿਆ 'ਚ ਉਲਝਿਆ ਹੋਇਆ ਹੈ। ਮੈਨੂੰ ਸਰੋਤੇ ਚਾਹੀਦੇ ਨੇ, ਔਰ ਸਰੋਤੇ ਤੁਸੀਂ ਦੋ, ਸ਼ਿਵ ਜੀ ਤੇ ਵਿਸ਼ਨੂੰ। ਇੱਕ ਸ਼ਿਵ ਪੁਰਾਣ ਦੀ ਕਥਾ ਹੈ। ਤੁਸੀਂ ਦੋ, ਤੇ ਦੋਹਾਂ ਨੂੰ ਸੁਣਾਉਣਾ ਮੈਂ ਮੁਨਾਸਬ ਨਹੀਂ ਸਮਝਦਾ, ਕਿਉਂਕਿ ਜੋ ਮੈਂ ਸੁਣਾਉਣਾ ਹੈ ਤੁਸੀਂ ਜਾਣਦੇ ਹੋ, ਫਿਜ਼ੂਲ ਵਕਤ ਜ਼ਾਇਆ ਕਰਨਾ। ਜੋ ਕੁਝ ਮੈਂ ਕਹਿਣਾ ਹੈ ਉਹ ਤੁਹਾਡੀ ਲੋੜ ਨਹੀਂ, ਤੇ ਜਿਨ੍ਹਾਂ ਦੀ ਲੋੜ ਹੈ ਉਹ ਲੋੜ ਲੈ ਕੇ ਆਏ ਨਹੀਂ। ਬ੍ਰਹਮੇ ਦੇ ਬੋਲ, ਮੈਂ ਜੋ ਕੁਝ ਬੋਲਣਾ ਹੈ ਐ ਸ਼ਿਵ ਜੀ, ਇਹ ਤੁਹਾਡੀ ਲੋੜ ਨਹੀਂ ਹੈ, ਕਿਉਂਕਿ ਜੋ ਕੁਝ ਮੈਂ ਕਹਿਣਾ ਹੈ ਉਹ ਤੁਹਾਡੇ ਕੋਲ ਹੈ, ਜੋ ਕੁਝ ਮੈਂ ਕਹਿਣਾ ਹੈ ਉਹ ਵਿਸ਼ਨੂੰ ਕੋਲ ਹੈ। ਮੈਂ ਆਨੰਦ ਦੀ ਗੱਲ ਕਰਨੀ ਹੈ, ਪ੍ਰੇਮ ਦੀ ਗੱਲ ਕਰਨੀ ਹੈ, ਤੁਹਾਡੇ ਕੋਲ ਹੈ। ਮੈਂ ਬੈਰਾਗ ਦੀ ਗੱਲ ਕਰਨੀ ਹੈ, ਤਿਆਗ ਦੀ ਗੱਲ ਕਰਨੀ ਹੈ, ਤੁਹਾਡੇ ਕੋਲ ਹੈ। ਮੈਂ ਸਬਰ ਦੀ ਗੱਲ ਕਰਨੀ ਹੈ, ਸੰਤੋਖ ਦੀ ਗੱਲ ਕਰਨੀ ਹੈ, ਤੁਹਾਡੇ ਕੋਲ ਹੈ। ਮੈਂ ਸ਼ੁੱਧ ਹਿਰਦੇ ਦੀ ਗੱਲ ਕਰਨੀ ਹੈ, ਗਿਆਨ ਦੀ ਗੱਲ ਕਰਨੀ ਹੈ, ਤੁਹਾਡੇ ਕੋਲ ਹੈ। ਐਵੇਂ ਮੈਂ ਖੱਪਾਂ ਫਿਜ਼ੂਲ ਵਕਤ ਜ਼ਾਇਆ ਕਰਨਾ। ਸਰੋਤੇ ਕੋਈ ਨਹੀਂ। ਕਹਿੰਦੇ ਨੇ ਸੈਂਕੜਾਂ ਦਾ ਇਕੱਠ ਸੀ। ਬ੍ਰਹਮੇ ਨੇ ਜ਼ਿੱਦ ਕੀਤੀ, ਨਹੀਂ, ਸਰੋਤੇ ਆਉਣਗੇ, ਸੁਣਾਵਾਂਗਾ। ਤੋ ਗਾਥਾ ਹੈ, ਦੇਵਤਿਆਂ ਦੇ ਚ ਕਥਾ ਕਰਦਾ ਸੀ, ਭਾਵ ਗਿਆਨੀਆਂ ਦੇ ਚ ਕਥਾ ਕਰਦਾ ਸੀ, ਜੋ ਗਿਆਨ ਨੂੰ ਸੁਣ ਸਕਦੇ ਸਨ, ਪ੍ਰੇਮ ਨੂੰ ਸੁਣ ਸਕਦੇ ਸਨ। ਇਤਨੀ ਤਾਬ ਸੀ ਉਹਨਾਂ ਦੇ ਵਿੱਚ, ਇਤਨੀ ਹਿੰਮਤ ਸੀ ਉਹਨਾਂ ਦੇ ਵਿੱਚ। ਇਹਨਾਂ ਸਾਰਿਆਂ ਸਰੋਤਿਆਂ 'ਚ ਇੱਕ ਦਿਨ ਬ੍ਰਹਮਾ ਕਹਿੰਦਾ ਹੈ, ਮੈਂ ਉਹ ਕੁਝ ਲਿਖਣਾ ਚਾਹੁੰਦਾ ਕਿ ਸਭ ਕੁਝ ਮੇਰੀ ਲੇਖਣੀ 'ਚ ਆ ਜਾਏ। ਮੈਂ ਉਹ ਕੁਝ ਕਹਿਣਾ ਚਾਹੁੰਦਾ ਕਿ ਸਭ ਕੁਝ ਮੇਰੇ ਕਹਿਣੇ 'ਚ ਆ ਜਾਏ, ਮੇਰੇ ਕਹਿਣੇ ਤੋਂ ਬਾਹਰ ਕੁਝ ਵੀ ਨਾ ਹੋਵੇ, ਮੇਰੀ ਲੇਖਣੀ ਤੋਂ ਬਾਹਰ ਕੁਝ ਵੀ ਨਾ ਹੋਵੇ। ਵਿਸ਼ਨੂੰ ਨੇ ਕਿਹਾ, ਲੈ ਮੈਂ ਤੈਨੂੰ ਅਸੀਸ ਦੇਣਾ ਕਿ ਤੈਨੂੰ ਸਫਲਤਾ ਮਿਲੇ, ਮੈਂ ਤੈਨੂੰ ਅਸੀਸ ਦੇਣਾ।
ਸ਼ਿਵ ਜੀ ਹੱਥ ਜੋੜ ਕੇ ਕਹਿਣ ਲੱਗੇ, ਬ੍ਰਹਮਾ ਚਲੋ ਪਤਾ ਚੱਲ ਜਾਏਗਾ ਕਿ ਅਕਲ ਤੁਹਾਡੀ ਕਿਤਨੀ ਵਿਸਤਾਰ ਧਾਰਨ ਕਰ ਸਕਦੀ ਹੈ, ਕਿਤਨਾ ਕੁਝ ਤੁਹਾਡੀ ਅਕਲ ਦੇ ਚ ਆ ਸਕਦਾ ਹੈ, ਇਹ ਭਾਂਡਾ ਕਿੰਨਾ ਕੁ ਵੱਡਾ ਹੈ, ਤੁਹਾਡੀ ਬੁੱਧੀ ਦਾ ਇਹ ਭਾਂਡਾ ਕਿੰਨਾ ਕੁ ਵੱਡਾ ਹੈ। ਇਹ ਸਭ ਕੁਝ ਆ ਜਾਏਗਾ, ਜਿਸ ਦਿਨ ਆਵੇਗਾ ਮੈਂ ਉਸ ਦਿਨ ਆਸ਼ੀਰਵਾਦ ਤੁਹਾਨੂੰ ਦਿਆਂਗਾ, ਅੱਜ ਨਹੀਂ। ਸ਼ਿਵ ਜੀ ਇੰਜ ਕਹਿੰਦਾ, ਜਿਸ ਦਿਨ ਇਹ ਸਭ ਕੁਝ ਤੁਹਾਡੇ ਅਕਲ ਦੇ ਭਾਂਡੇ ਦੇ ਚ ਆ ਜਾਏਗਾ, ਮੈਂ ਉਸ ਦਿਨ ਤੁਹਾਨੂੰ ਅਸੀਸ ਦਿਆਂਗਾ। ਵਿਸ਼ਨੂੰ ਕਹਿੰਦਾ, ਮੇਰਾ ਆਸ਼ੀਰਵਾਦ ਤੂੰ ਆਪਣੇ ਕੰਮ ਦੇ ਸਫਲ ਹੋਵੇਂ। ਬੁੱਢਾ ਹੋ ਗਿਆ, ਖੋਜ ਕਰਦਿਆਂ ਕਰਦਿਆਂ ਬਿਰਧ ਹੋ ਗਿਆ, ਅੱਖਾਂ ਜਵਾਬ ਦੇਣ ਲੱਗ ਪਈਆਂ, ਕਾਫੀ ਬਜ਼ੁਰਗ ਹੋਇਆ। ਤੇ ਇਹਨਾਂ ਅੱਖਾਂ 'ਚ ਇੱਕ ਦਿਨ ਦੇਵਤਿਆਂ ਦੇ 'ਚ ਬੈਠਾ ਕਥਾ ਸੁਣਾਣੀ ਹੈ, ਤੇ ਪਤਾ ਕੀ ਆਖਿਆ ਇਸਨੇ, ਅੱਜ ਮੈਂ ਜ਼ਬਾਨ ਨਾਲ ਨਹੀਂ ਬੋਲਣਾ। ਤੇ ਰੋ ਪਿਆ, ਅੱਖਾਂ ਸਜਲ ਹੋ ਗਈਆਂ, ਫਿਰ ਜ਼ਾਰੋ ਜ਼ਾਰ ਰੋ ਪਿਆ। ਸਰੋਤਿਆਂ 'ਚ ਵਿਸ਼ਨੂੰ ਵੀ ਬੈਠਾ ਹੈ, ਸ਼ਿਵਜੀ ਵੀ ਬੈਠਾ ਹੈ। ਤੇ ਵਿਸ਼ਨੂੰ ਕਹਿੰਦੇ ਨਾ, ਅੱਜ ਤੇ ਤੁਸੀਂ ਆਖਰੀ ਗੱਲ ਕਰਨੀ ਸੀ, ਅੱਜ ਤੇ ਕਥਾ ਦੀ ਸਮਾਪਤੀ ਸੀ, ਅੱਜ ਤੇ ਗੱਲ ਮੁਕੰਮਲ ਕਰਨੀ ਸੀ। ਪਤਾ ਹੈ ਜ਼ਬਾਨ ਚੋਂ ਕੀ ਨਿਕਲਿਆ? ਨੇਤੀ ਨੇਤੀ। ਜੋ ਕੁਛ ਵੀ ਮੈਂ ਕਿਹਾ ਇਹ ਨਹੀਂ ਹੈ, ਨਹੀਂ ਹੈ, ਇਹ ਕੁਛ ਵੀ ਨਹੀਂ ਹੈ। ਇਹ ਆਖਰੀ ਬੋਲ ਨੇ ਬ੍ਰਹਮੇ ਦੇ, ਇਸ ਨਾਲ ਹੀ ਵੇਦ ਸਮਾਪਤ ਹੋਏ। ਨੇਤੀ ਨੇਤੀ, ਜੋ ਕੁਛ ਮੈਂ ਖੋਜਿਆ ਇਹ ਸਭ ਕੁਛ ਨਹੀਂ ਹੈ, ਨਹੀਂ ਹੈ, ਨਹੀਂ ਹੈ, ਔਰ ਸਭ ਕੁਝ ਮੇਰੇ ਅਕਲ ਦੇ ਭਾਂਡੇ 'ਚ ਨਹੀਂ ਆ ਸਕਦਾ। ਨੇਤੀ ਨੇਤੀ। ਧਾਰਮਿਕ ਜਗਤ ਦੇ ਵਿੱਚ ਇਹ ਸ਼ਬਦ ਬੜੇ ਪ੍ਰਚਲਿਤ ਹੋ ਗਏ, ਨੇਤੀ ਨਹੀਂ ਹੈ, ਇਹ ਵੀ ਨਹੀਂ, ਜੋ ਕੁਛ ਮੈਂ ਕਿਹਾ ਇਹ ਵੀ ਮੁਕੰਮਲ ਨਹੀਂ, ਇਹ ਵੀ ਮੁਕੰਮਲ ਨਹੀਂ, ਇਹ ਵੀ ਮੁਕੰਮਲ ਨਹੀਂ, ਮੇਰੇ ਬੋਲ ਅਧੂਰੇ, ਮੇਰੇ ਬੋਲ ਅਧੂਰੇ। ਤੇ ਪਤਾ ਹੈ ਸ਼ਿਵ ਜੀ ਨੇ ਕੀ ਆਖਿਆ? ਜਿਸ ਦਿਨ ਕਿਸੇ ਨੂੰ ਐਸਾ ਮਹਿਸੂਸ ਹੁੰਦਾ ਹੈ ਮੈਂ ਅਧੂਰਾ, ਕੁਛ ਵੀ ਕਰਾਂ, ਉਸੇ ਦਿਨ ਉਸ ਦੇ ਅੰਦਰ ਪੂਰਨਤਾ ਪ੍ਰਗਟ ਹੁੰਦੀ ਹੈ, ਉਸ ਤੋਂ ਪਹਿਲੇ ਹੁੰਦੀ ਵੀ ਨਹੀਂ। ਉਸੇ ਦਿਨ ਬੂੰਦ ਸਾਗਰ ਬਣਦੀ ਹੈ, ਉਸ ਤੋਂ ਪਹਿਲੇ ਹੁੰਦੀ ਹੀ ਨਹੀਂ।
ਔਰ ਜਦ ਸਾਗਰ ਹੋ ਜਾਂਦੀ ਹੈ ਤੇ ਫਿਰ ਉਸ ਨੂੰ ਕਹਿਣ ਦੀ ਲੋੜ ਵੀ ਨਹੀਂ ਪੈਂਦੀ, ਮੈਂ ਸਾਗਰ ਹਾਂ, ਮੈਂ ਸਾਗਰ ਹਾਂ, ਮੈਂ ਸਾਗਰ ਹਾਂ। ਤੋ ਖੈਰ ਮੁਖਤਸਰ ਮੈਂ ਅਰਜ਼ ਕਰਾਂ, ਦੁਨੀਆ ਭਰ ਦੇ ਇਸ ਤਰ੍ਹਾਂ ਦੇ ਦਾਰਸ਼ਨਿਕ, ਚਿੰਤਕ, ਵਿਚਾਰਕ, ਅਵਤਾਰੀ ਪੁਰਸ਼, ਇਹਨਾਂ ਦਾ ਕਹਿਣਾ ਹੈ 99% ਮਨੁੱਖ ਆਪਣੇ ਬੋਲਾਂ ਰਾਹੀਂ ਪ੍ਰਗਟ ਹੁੰਦਾ ਹੈ। ਕ੍ਰਿਸ਼ਨ ਕੀ ਨੇ, ਇਹ ਗੀਤਾ ਪੜ੍ਹਨੀ ਪਏਗੀ। ਰਾਮ ਕੀ ਨੇ, ਰਾਮਾਇਣ ਤੋਂ ਪਤਾ ਚੱਲੇਗਾ। ਉਪਨਿਸ਼ਦਾਂ ਦੇ ਰਿਸ਼ੀ ਕੀ ਨੇ, ਇਹ ਉਪਨਿਸ਼ਦਾਂ ਨੂੰ ਪੜ੍ਹਨ ਤੋਂ ਪਤਾ ਚੱਲੇਗਾ। ਔਰ ਮੈਂ ਹੈਰਾਨ ਹੋਇਆ, ਕਿਸੇ ਵੀ ਉਪਨਿਸ਼ਦ ਦੇ ਉੱਤੇ ਲਿਖਾਰੀ ਦਾ ਨਾਮ ਨਹੀਂ ਹੈ। ਕਾਠੋ ਉਪਨਿਸ਼ਦ, ਮਾਰਕੰਡਾ ਉਪਨਿਸ਼ਦ, ਇਸ ਤਰ੍ਹਾਂ ਦੀਆਂ 8-10 ਉਪਨਿਸ਼ਦਾਂ ਦਾਸ ਨੇ ਦੇਖੀਆਂ। ਮੈਂ ਹੈਰਾਨ ਵੀ ਆਖਿਰ ਲਿਖਿਆ ਕਿਸ ਨੇ, ਇਹ ਉਪਨਿਸ਼ਦਾਂ ਕਿਸ ਦੀਆਂ ਨੇ? ਕੁਝ ਵੀ ਨਹੀਂ ਲਿਖਿਆ। 108 ਉਪਨਿਸ਼ਦਾਂ ਨੇ ਤਾਂ ਕਮ ਸੇ ਕਮ 108 ਬੰਦਿਆਂ ਦੇ ਨਾਮ ਹੋਣੇ ਚਾਹੀਦੇ ਨੇ, 108 ਰਿਸ਼ੀਆਂ ਦੇ ਨਾਮ ਹੋਣੇ ਚਾਹੀਦੇ ਨੇ, ਨਹੀਂ ਨੇ। ਆਖਰੀ ਸ਼ਬਦਾਂ ਦੇ ਵਿੱਚ, ਉਪਨਿਸ਼ਦ ਦੀ ਅਖੀਰ ਦੇ ਵਿੱਚ ਕਹਿੰਦੇ ਨੇ ਐਸੇ ਖੋ ਗਏ, ਐਸੇ ਮਿਟ ਗਏ, ਆਪਣਾ ਨਾਮ ਵੀ ਚੇਤੇ ਨਹੀਂ ਰਿਹਾ, ਨਹੀਂ ਖਿਆਲ ਆਇਆ। ਭਾਈ ਸਾਹਿਬ ਭਾਈ ਵੀਰ ਸਿੰਘ ਜੀ ਕਹਿੰਦੇ ਨੇ, ਮੇਰੇ ਛੁਪੇ ਰਹਿਣ ਦੀ ਚਾਹ। ਹੁਣ ਤੇ ਛੁਪ ਜਾਈਏ, ਉਹੀ ਪ੍ਰਗਟ ਹੋਵੇ, ਖਤਮ ਹੋ ਜਾਈਏ। ਭਗਤ ਭੀਖਨ ਜੀ ਕਹਿੰਦੇ ਨੇ, ਅਨਕ ਜਤਨ ਕਰ ਹਿਰਦੇ ਰਾਖਿਆ, ਰਤਨ ਨਾ ਛਪੇ ਛਪਾਇਆ। ਛੁਪਾਉਣ ਦੀ ਕੋਸ਼ਿਸ਼ ਕੀਤੀ ਹੈ, ਪਰ ਮੈਂ ਤੇ ਚਲੋ ਆਪਣੇ ਆਪ ਨੂੰ ਛੁਪਾਉਣ ਦੀ ਕੋਸ਼ਿਸ਼ ਕੀਤੀ ਹੈ, ਪਰ ਜਿਸ ਨੂੰ ਛੁਪਾਉਣ ਦੀ ਕੋਸ਼ਿਸ਼ ਕੀਤੀ ਉਹ ਤੇ ਪ੍ਰਗਟ ਹੋ ਗਿਆ। ਜਿਸ ਨੂੰ ਛੁਪਾਉਣ ਦੀ ਕੋਸ਼ਿਸ਼ ਕੀਤੀ ਹੈ, ਕਿੱਥੋਂ ਪ੍ਰਗਟ ਹੋਇਆ? ਬੋਲਾਂ ਤੋਂ। ਪਰਮਾਤਮਾ ਬੋਲਾਂ ਰਾਹੀਂ ਪ੍ਰਗਟ ਹੁੰਦਾ ਹੈ। ਠਾਕੁਰ ਹਮਰਾ ਸਦ ਬੋਲੰਤਾ, ਠਾਕੁਰ ਸਦ ਬੋਲ ਰਿਹਾ ਹੈ, ਤੇ ਇਹ ਬੋਲ ਜਿਸ ਦੀ ਪਕੜ ਦੇ ਚ ਆ ਜਾਣ, ਅਸੀਂ ਉਸ ਨੂੰ ਕਹਿੰਦੇ ਹਾਂ ਬ੍ਰਹਮ ਗਿਆਨੀ ਅਵਤਾਰ। ਮੁਹੰਮਦ ਸਾਹਿਬ ਨੇ ਕਹਿ ਦਿੱਤਾ ਸੀ, ਕੁਰਾਨ ਖੁਦਾ ਦੇ ਬੋਲ ਨੇ, ਨਾਜ਼ਲ ਹੋਈਆਂ ਨੇ, ਮੇਰੇ ਬੋਲ ਨਹੀਂ ਨੇ। ਇਹਨਾਂ ਦੀ ਪਤਨੀ ਖਦੀਜਾ, ਉਸਨੇ ਹੀ ਕਹਿ ਦਿੱਤਾ, ਹਾਂ ਮੈਂ ਐਲਾਨੀਆ ਕਹਿ ਸਕਦੀ ਹਾਂ ਤੁਹਾਡੇ ਬੋਲ ਨਹੀਂ ਨੇ, ਕਿਉਂਕਿ ਤੁਸੀਂ ਅਨਪੜ੍ਹ ਹੋ, ਤੁਸੀਂ ਕਵੀ ਨਹੀਂ ਹੋ, ਸ਼ਾਇਰ ਨਹੀਂ ਹੋ, ਤੁਸੀਂ ਅਲਫਾਜ਼ਾਂ ਨੂੰ ਇਸ ਢੰਗ ਦੀ ਤਰਤੀਬ ਨਹੀਂ ਦੇ ਸਕਦੇ ਜਿਹੜੀ ਦਿੱਤੀ ਹੈ ਤੁਸੀਂ। ਔਰ ਪਹਿਲੀ ਦਫਾ ਜੋ ਕੁਝ ਮੈਂ ਸੁਣ ਰਹੀ ਹਾਂ, ਇਹ ਮੈਂ ਦਾਅਵੇ ਨਾਲ ਕਹਿੰਦੀ ਹਾਂ, ਇਹ ਬੋਲ ਤੁਹਾਡੇ ਨਹੀਂ ਨੇ, ਇਹ ਤੁਸੀਂ ਨਹੀਂ ਬੋਲ ਸਕਦੇ।
ਔਰ ਉੱਥੇ ਹੀ ਮੁਹੰਮਦ ਸਾਹਿਬ ਕਹਿੰਦੇ ਨੇ, ਮੈਂ ਕਿੱਥੇ ਬੋਲ ਸਕਦਾ, ਖੁਦਾ ਬੋਲ ਰਿਹਾ ਹੈ, ਇਹ ਨਾਜ਼ਿਲ ਹੋ ਰਿਹਾ ਹੈ, ਖੁਦਾ ਦੇ ਬੋਲ ਨੇ, ਮੇਰੇ ਨਹੀਂ ਨੇ।